ਹਾਂਜੀ, ਕਈ ਲੋਕ ਨਾ ਹਮੇਸ਼ਾ ਇਹੀ ਕਹਿੰਦੇ ਰਹਿੰਦੇ ਆ ਕਿ ਕੰਮ ਵੀ ਬਹੁਤ ਕਰਦੇ ਆ, ਪੈਸੇ ਵੀ ਕਮਾਉਣੇ ਆ, ਪਰ ਪੈਸੇ ਟਿਕਦੇ ਨਹੀਂ। ਹਮੇਸ਼ਾ ਹੀ ਉਹ ਲੋਕ ਜਿਹੜੇ ਆ ਤੰਗੀ 'ਚ ਹੀ ਰਹਿੰਦੇ ਆ ਹਮੇਸ਼ਾ। ਉਹ ਕਹਿੰਦੇ ਕਿ ਸਾਨੂੰ ਹਮੇਸ਼ਾ ਤੰਗੀ ਬਣੀ ਰਹਿੰਦੀ ਆ ਤੇ ਸਾਡੇ ਕੋਲੇ ਪੈਸਾ ਟਿਕਦਾ ਨਹੀਂ, ਨਾ ਹੀ ਸਾਡੇ ਘਰੇ ਬਰਕਤ ਰਹਿੰਦੀ ਆ। ਹੁਣ ਆਪਾਂ ਦੇਖੀਏ ਕਿ ਹਰੇਕ ਇਨਸਾਨ ਹੀ ਜਿਹੜਾ ਉਹ ਚਾਹੁੰਦਾ ਕਿ ਉਹਦੇ ਕੋਲ ਪੈਸਾ ਵੀ ਹੋਵੇ, ਉਹ ਕਾਮਯਾਬ ਵੀ ਹੋਵੇ। ਸੋ ਇਹ ਜਿਹੜਾ ਪੈਸਾ ਤੇ ਇਹ ਕਾਮਯਾਬੀ ਹੈ ਤੁਹਾਡੇ ਘਰੇ ਵੀ ਕਿਵੇਂ ਆਊ? ਸੋ ਜਿਹੜਾ ਇਹ ਪੈਸਾ, ਇਹ ਕਾਮਯਾਬੀ ਹੈ, ਇਹ ਹਰ ਇੱਕ ਮਨੁੱਖ ਹੀ ਚਾਹੁੰਦਾ ਕਿ ਉਸ ਕੋਲੇ ਆਵੇ। ਹਰੇਕ ਮਨੁੱਖ ਹੀ ਚਾਹੁੰਦਾ ਕਿ ਉਸ ਦੇ ਘਰੇ ਕਾਮਯਾਬੀ ਤੇ ਪੈਸਾ ਦੋਨੇ ਚੀਜ਼ਾਂ ਹੀ ਆਉਣ। ਫੇਲ ਕੋਈ ਵੀ ਨਹੀਂ ਹੋਣਾ ਚਾਹੁੰਦਾ, ਹਰੇਕ ਹੀ ਕਾਮਯਾਬ ਹੋਣਾ ਚਾਹੁੰਦਾ ਤੇ ਹਰੇਕ ਹੀ ਚਾਹੁੰਦਾ ਕਿ ਉਸ ਕੋਲ ਪੈਸਾ ਹੋਵੇ। ਸੋ ਇਹ ਪੈਸਾ ਤੇ ਕਾਮਯਾਬੀ ਤੁਹਾਡੇ ਘਰੇ ਕਿਵੇਂ ਆਊਗੀ, ਅੱਜ ਆਪਾਂ ਇਸ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਨੂੰ ਨਾ ਛੋਟੀ ਜਿਹੀ ਇੱਕ ਕਹਾਣੀ ਸੁਣਾਉਣੀ ਆ ਤੇ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ ਵੀਡੀਓ, ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਜੀ। ਇੱਕ ਵਾਰ ਨਾ ਇੱਕ ਔਰਤ ਆਪਣੇ ਘਰ ਦਾ ਰਾਸ਼ਨ ਲੈਣ ਵਾਸਤੇ ਤੇ ਆਪਣੇ ਘਰੋਂ ਬਾਜ਼ਾਰ ਨੂੰ ਜਾ ਰਹੀ ਹੁੰਦੀ ਹੈ ਤੇ ਰਸਤੇ ਦੇ ਵਿੱਚ ਉਸ ਨੂੰ ਨਾ ਤਿੰਨ ਜਿਹੜੇ ਬਜ਼ੁਰਗ ਮਿਲ ਜਾਂਦੇ ਆ। ਉਹ ਤਿੰਨ ਬਜ਼ੁਰਗ ਜਿਹੜੇ ਬੈਠੇ ਹੁੰਦੇ ਆ ਤੇ ਉਹ ਔਰਤ ਉਹਨਾਂ ਬਜ਼ੁਰਗਾਂ ਦੇ ਕੋਲੇ ਰੁਕ ਜਾਂਦੀ ਆ ਤੇ ਗੱਲਾਂ ਬਾਤਾਂ ਤੋਂ ਉਸ ਔਰਤ ਨੂੰ ਪਤਾ ਚੱਲਦਾ ਹੈ ਕਿ ਜਿਹੜੇ ਇਹ ਬਜ਼ੁਰਗ ਹੈ ਇਹ ਕਾਫੀ ਦਿਨਾਂ ਦੇ ਭੁੱਖੇ ਆ, ਇਹਨਾਂ ਨੇ ਕੁਛ ਖਾਧਾ ਨਹੀਂ ਗਾ। ਤਾਂ ਉਹ ਜਿਹੜੀ ਔਰਤ ਹੈ ਉਹ ਉਹਨਾਂ ਨੂੰ ਕਹਿੰਦੀ ਹੈ ਕਿ ਜੀ ਤੁਸੀਂ ਮੇਰੇ ਨਾਲ ਮੇਰੇ ਘਰੇ ਚੱਲੋ ਤੇ ਮੈਂ ਤੁਹਾਡੇ ਲਈ ਕੋਈ ਖਾਣਾ ਬਣਾ ਕੇ ਦੇਵਾਂਗੀ, ਤਾਂ ਜੋ ਤੁਸੀਂ ਮੇਰੇ ਘਰੇ ਬਹਿ ਕੇ ਆਰਾਮ ਨਾਲ ਪ੍ਰਸ਼ਾਦਾ ਪਾਣੀ ਛਕ ਲਿਓ ਜੇ ਤੇ ਤੁਹਾਡੀ ਜਿਹੜੀ ਭੁੱਖ ਮਿਟ ਜੂਗੀ। ਪਰ ਉਹ ਜਿਹੜੇ ਬਜ਼ੁਰਗ ਹੁੰਦੇ ਆ ਉਹ ਔਰਤ ਨੂੰ ਇਹ ਸਵਾਲ ਕਰਦੇ ਆ ਕਿ ਤੇਰੇ ਤੋਂ ਬਿਨਾਂ ਹੋਰ ਤੇਰੇ ਘਰ ਦੇ ਵਿੱਚ ਕੌਣ ਕੌਣ ਹੈ? ਤਾਂ ਉਹ ਔਰਤ ਉਹਨਾਂ ਨੂੰ ਕਹਿੰਦੀ ਹੈ ਜੀ ਇੱਕ ਤਾਂ ਮੇਰਾ ਬੱਚਾ ਹੈ ਤੇ ਇੱਕ ਮੇਰਾ ਮੇਰੇ ਘਰ ਦੇ ਵਿੱਚ ਮੇਰਾ ਪਤੀ ਹੈ, ਤੇ ਪਰ ਇਸ ਸਮੇਂ ਜਿਹੜਾ ਮੇਰਾ ਪਤੀ ਆ ਉਹ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਤੇ ਉਹ ਘਰ ਦੇ ਵਿੱਚ ਹੈ ਨਹੀਂਗਾ। ਤਾਂ ਉਹ ਬਜ਼ੁਰਗ ਉਸ ਔਰਤ ਨੂੰ ਇਹ ਕਹਿ ਕੇ ਟਾਲ ਦਿੰਦੇ ਆ ਕਿ ਉਹ ਕਹਿੰਦੇ ਆ ਵੀ ਜਦੋਂ ਤੇਰਾ ਪਤੀ ਘਰੇ ਆ ਗਿਆ ਤੇ ਸਾਨੂੰ ਫੇਰ ਤੂੰ ਬੁਲਾ ਕੇ ਲੈ ਕੇ ਜਾਈਂ, ਅਸੀਂ ਫੇਰ ਆਵਾਂਗੇ। ਜਦੋਂ ਤੱਕ ਤੇਰਾ ਪਤੀ ਘਰੇ ਨਹੀਂ ਆਉਂਦਾ ਅਸੀਂ ਓਨਾ ਚਿਰ ਤੇਰੇ ਘਰੇ ਨਹੀਂ ਆ ਸਕਦੇਗੇ। ਤਾਂ ਉਹ ਔਰਤ ਉੱਥੋਂ ਚਲੀ ਜਾਂਦੀ ਹੈ ਤੇ ਆਪਣਾ ਰਾਸ਼ਨ ਲੈ ਕੇ ਤੇ ਬਾਅਦ ਵਿੱਚ ਘਰੇ ਜਾਂਦੀ ਹੈ। ਤੇ ਜਦੋਂ ਉਹ ਘਰੇ ਪਹੁੰਚਦੀ ਹੈ ਤੇ ਉਹਦਾ ਪਤੀ ਉਸ ਸਮੇਂ ਘਰੇ ਪਹੁੰਚ ਚੁੱਕਿਆ ਹੁੰਦਾ, ਘਰੇ ਆਇਆ ਹੁੰਦਾ। ਤਾਂ ਉਹ ਆਪਣੇ ਪਤੀ ਕੋਲੇ ਇਸ ਵਿਸ਼ੇ ਤੇ ਗੱਲ ਕਰਦੀ ਹੈ। ਉਹ ਔਰਤ ਆਪਣੇ ਪਤੀ ਨੂੰ ਦੱਸਦੀ ਹੈ ਕਿ ਅੱਜ ਜਦੋਂ ਹੁਣ ਉਹ ਬਾਜ਼ਾਰ ਗਈ ਸੀਗੀ ਸਮਾਨ ਲੈਣ ਵਾਸਤੇ, ਰਾਸ਼ਨ ਲੈਣ ਵਾਸਤੇ, ਤੇ ਰਸਤੇ ਦੇ ਵਿੱਚ ਉਹਨੂੰ ਤਿੰਨ ਜਿਹੜੇ ਭੁੱਖੇ ਉਹ ਬਜ਼ੁਰਗ ਬੈਠੇ ਮਿਲੇ ਤੇ ਉਹਨੇ ਪੇਸ਼ਕਸ਼ ਕੀਤੀ ਕਿ ਮੇਰੇ ਨਾਲ ਘਰੇ ਚੱਲੋ, ਤੇ ਪਰ ਉਹਨਾਂ ਨੇ ਇਹ ਕਹਿ ਕੇ ਮਨਾ ਕਰਤਾ ਕਿ ਜਦੋਂ ਤੇਰਾ ਪਤੀ ਘਰੇ ਆ ਗਿਆ ਅਸੀਂ ਫੇਰ ਤੇਰੇ ਕੋਲ ਘਰੇ ਆਵਾਂਗੇ ਤੇ ਫੇਰ ਅਸੀਂ ਤੁਹਾਡੇ ਘਰੇ ਆ ਕੇ ਜਿਹੜਾ ਅਸੀਂ ਪ੍ਰਸ਼ਾਦਾ ਪਾਣੀ ਛਕ ਜਾਂਗੇ। ਉਹ ਔਰਤ ਆਪਣੇ ਪਤੀ ਨੂੰ ਇਹ ਗੱਲ ਦੱਸ ਰਹੀ ਹੁੰਦੀ ਆ ਤੇ ਪਤੀ ਉਹਦਾ ਉਹਨੂੰ ਇਹ ਕਹਿੰਦਾ ਕਿ ਚੱਲ ਹੁਣ ਮੈਂ ਘਰੇ ਆ ਗਿਆ ਤੇ ਹੁਣ ਤੂੰ ਜਾ ਕੇ ਉਹਨਾਂ ਨੂੰ ਆਪਣੇ ਘਰੇ ਲੈ ਆ। ਤਾਂ ਉਹ ਔਰਤ ਦੁਬਾਰਾ ਫਿਰ ਉਹਨਾਂ ਭੁੱਖੇ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਕੋਲ ਚਲੀ ਜਾਂਦੀ ਹੈ।
ਤਾਂ ਉਹ ਜਿਹੜੇ ਤਿੰਨੇ ਬਜ਼ੁਰਗ ਹੁੰਦੇ ਆ, ਤਾਂ ਉਹਨਾਂ ਕੋਲੇ ਔਰਤ ਜਾ ਕੇ ਕਹਿੰਦੀ ਹੈ ਜੀ ਹੁਣ ਮੇਰਾ ਪਤੀ ਘਰੇ ਆ ਗਿਆ ਤੇ ਤੁਸੀਂ ਮੇਰੇ ਨਾਲ ਚੱਲੋ ਤਾਂ ਜੋ ਮੈਂ ਤੁਹਾਨੂੰ ਖਾਣਾ ਬਣਾ ਕੇ ਖਵਾਵਾਂਗੀ ਤੇ ਤੁਹਾਡੀ ਭੁੱਖ ਮਿਟ ਜੂਗੀ। ਤਾਂ ਉਹ ਜਿਹੜੇ ਬਜ਼ੁਰਗ ਹੁੰਦੇ ਆ, ਉਹ ਉਸ ਔਰਤ ਨੂੰ ਕਹਿੰਦੇ ਆ ਕਿ ਤੈਨੂੰ ਸਾਡੇ ਤਿੰਨਾਂ ਵਿੱਚੋਂ ਸਿਰਫ ਇੱਕ ਜਾਣੇ ਨੂੰ ਹੀ ਚੁਣਨਾ ਪਵੇਗਾ। ਤਾਂ ਉਹ ਬਜ਼ੁਰਗ ਕਹਿੰਦੇ ਹਨ ਕਿ ਸਾਡੇ ਵਿੱਚੋਂ ਇੱਕ ਦਾ ਨਾਮ ਹੈਗਾ ਪੈਸਾ, ਦੂਜੇ ਦਾ ਨਾਮ ਹੈਗਾ ਕਾਮਯਾਬੀ ਤੇ ਤੀਜੇ ਦਾ ਨਾਮ ਹੈਗਾ ਮੁਹੱਬਤ, ਤੇ ਤੈਨੂੰ ਸਾਡੇ ਵਿੱਚੋਂ ਇੱਕ ਦੀ ਚੋਣ ਕਰਨੀ ਪਵੇਗੀ ਤੇ ਫਿਰ ਹੀ ਅਸੀਂ ਤੇਰੇ ਨਾਲ ਜਾ ਸਕਦੇ ਹਾਂ। ਤਾਂ ਔਰਤ ਉੱਥੋਂ ਜਿਹੜੀ ਕੋਈ ਫੈਸਲਾ ਨਹੀਂ ਲੈ ਸਕਦੀ ਤੇ ਉੱਥੋਂ ਘਰੇ ਵਾਪਸ ਆ ਜਾਂਦੀ ਹੈ ਤੇ ਆ ਕੇ ਆਪਣੇ ਪਤੀ ਕੋਲ ਫਿਰ ਦੁਬਾਰਾ ਦੱਸਦੀ ਹੈ ਕਿ ਉਹ ਬਜ਼ੁਰਗਾਂ ਨੇ ਤਾਂ ਮੈਨੂੰ ਇਹ ਗੱਲ ਕਹੀ ਹੈ ਕਿ ਤੂੰ ਸਾਡੇ ਵਿੱਚੋਂ ਸਿਰਫ ਇੱਕ ਜਾਣੇ ਨੂੰ ਨਾਲ ਲਿਜਾ ਸਕਦੀ ਹੈ। ਤੇ ਉਹ ਔਰਤ ਆਪਣੇ ਪਤੀ ਨੂੰ ਦੱਸਦੀ ਹੈ ਕਿ ਉਹਨਾਂ ਵਿੱਚੋਂ ਇੱਕ ਦਾ ਨਾਮ ਹੈਗਾ ਪੈਸਾ, ਦੂਜੇ ਦਾ ਨਾਮ ਹੈਗਾ ਕਾਮਯਾਬੀ ਤੇ ਤੀਜੇ ਦਾ ਨਾਮ ਹੈਗਾ ਮੁਹੱਬਤ, ਤੇ ਆਪਾਂ ਤਿੰਨਾਂ ਵਿੱਚੋਂ ਕਿਹਨੂੰ ਘਰੇ ਲੈ ਕੇ ਆਈਏ? ਤਾਂ ਉਹ ਪਤੀ ਕਹਿੰਦਾ ਹੈ ਕਿ ਤੂੰ ਇਸ ਤਰ੍ਹਾਂ ਕਰ, ਤੂੰ ਪੈਸੇ ਨੂੰ ਘਰੇ ਲੈ ਆ ਤਾਂ ਜੋ ਆਪਣੇ ਕੋਲੇ ਬਹੁਤ ਸਾਰਾ ਪੈਸਾ ਆ ਜਾਊਗਾ। ਪਰ ਉਹ ਔਰਤ ਉਹਨੂੰ ਕਹਿੰਦੀ ਹੈ ਵੀ ਕਿਉਂ ਨਾ ਜੇ ਆਪਾਂ ਕਾਮਯਾਬੀ ਨੂੰ ਘਰੇ ਲੈ ਆਈਏ ਤਾਂ ਆਪਾਂ ਕਾਮਯਾਬ ਹੋ ਜਾਂਗੇ, ਤਾਂ ਪੈਸਾ ਤਾਂ ਆਪਣੇ ਕੋਲ ਆਟੋਮੈਟਿਕ ਆ ਹੀ ਜਾਊਗਾ, ਨਾਲੇ ਆਪਾਂ ਕਾਮਯਾਬ ਹੋ ਜਾਂਗੇ। ਸੋ ਉਹਨਾਂ ਦੀ ਗੱਲ, ਇਹ ਪਤੀ ਪਤਨੀ ਦੀ ਗੱਲ ਉਹਨਾਂ ਦਾ ਇੱਕ ਛੋਟਾ ਜਿਹਾ ਬੇਟਾ ਸੁਣ ਰਿਹਾ ਹੁੰਦਾ। ਤਾਂ ਉਹਨਾਂ ਦਾ ਬੇਟਾ ਉਹਨਾਂ ਨੂੰ ਕਹਿੰਦਾ ਹੈ ਕਿ ਆਪਣੀ ਮੰਮੀ ਡੈਡੀ ਨੂੰ ਇਹ ਗੱਲ ਕਹਿੰਦਾ ਕਿ ਕਿਉਂ ਨਾ ਆਪਾਂ ਉਹਨਾਂ ਤਿੰਨਾਂ ਦੇ ਵਿੱਚੋਂ ਮੁਹੱਬਤ ਨੂੰ ਘਰੇ ਲੈ ਆਈਏ, ਨਾਲੇ ਆਪਣੇ ਘਰ ਵਿੱਚ ਮੁਹੱਬਤ ਆ ਜੂਗੀ ਤੇ ਆਪਾਂ ਵਧੀਆ ਆਪਸ ਦੇ ਵਿੱਚ ਮੋਹ ਪ੍ਰੇਮ ਨਾਲ ਰਲ ਮਿਲ ਕੇ ਰਹਿਣ ਲੱਗ ਪਾਂਗੇ। ਤਾਂ ਜਿਹੜੇ ਪਤੀ ਪਤਨੀ ਹੁੰਦੇ ਆ, ਉਹ ਇਹ ਫੈਸਲਾ ਲੈ ਲੈਂਦੇ ਆ ਕਿ ਆਪਾਂ ਮੁਹੱਬਤ ਨੂੰ ਘਰੇ ਲੈ ਆਉਣੀ ਆ। ਤਾਂ ਦੁਬਾਰਾ ਫੇਰ ਪਤਨੀ ਉਹ ਤਿੰਨਾਂ ਬਜ਼ੁਰਗਾਂ ਦੇ ਕੋਲ ਜਾ ਵੜਦੀ ਹੈ, ਪਹੁੰਚ ਜਾਂਦੀ ਹੈ ਤੇ ਉਹਨਾਂ ਨੂੰ ਕਹਿ ਦਿੰਦੀ ਹੈ ਜੀ ਜਿਹੜਾ ਤੁਹਾਡੇ ਵਿੱਚੋਂ ਜਿਸ ਦਾ ਨਾਮ ਮੁਹੱਬਤ ਹੈ ਉਹ ਮੇਰੇ ਨਾਲ ਚੱਲੇ। ਤਾਂ ਉਹ ਕੀ ਵੇਖਦੀ ਹੈ ਕਿ ਜਿਹਦਾ ਨਾਮ ਮੁਹੱਬਤ ਹੁੰਦਾ ਉਹ ਬਜ਼ੁਰਗ ਉੱਠ ਕੇ ਖੜਾ ਹੋ ਕੇ ਉਹਦੇ ਨਾਲ ਤੁਰਨ ਲੱਗਦਾ ਤੇ ਉਹਦੇ ਪਿੱਛੇ ਹੀ ਜਿਹੜੇ ਦੂਜੇ ਦੋ ਬਜ਼ੁਰਗ ਹੁੰਦੇ ਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਪੈਸਾ ਤੇ ਦੂਜੇ ਦਾ ਨਾਮ ਕਾਮਯਾਬੀ ਹੁੰਦਾ, ਉਹ ਉਸ ਜਿਹਦਾ ਨਾਮ ਮੁਹੱਬਤ ਹੁੰਦਾ ਉਸ ਬਜ਼ੁਰਗ ਦੇ ਪਿੱਛੇ ਉਹ ਵੀ ਤੁਰਨ ਲੱਗ ਪੈਂਦੇ ਆ। ਤਾਂ ਔਰਤ ਬੜੀ ਹੈਰਾਨ ਹੁੰਦੀ ਹੈ ਤੇ ਪੁੱਛਦੀ ਹੈ, ਉਹ ਕਹਿੰਦੀ ਹੈ ਜੀ ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ, ਮੈਂ ਤਾਂ ਸਿਰਫ ਜਿਸ ਦਾ ਨਾਮ ਮੁਹੱਬਤ ਹੁੰਦਾ ਸਿਰਫ ਉਸੇ ਨੂੰ ਹੀ ਕਿਹਾ ਕਿ ਮੇਰੇ ਨਾਲ ਚੱਲੇ। ਤਾਂ ਜਿਹਦਾ ਨਾਮ ਪੈਸਾ ਅਤੇ ਜਿਹਦਾ ਨਾਮ ਕਾਮਯਾਬੀ ਹੁੰਦਾ, ਤਾਂ ਉਹ ਬਜ਼ੁਰਗ ਉਸ ਔਰਤ ਨੂੰ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਜੇ ਤੂੰ ਸਾਡੇ ਵਿੱਚੋਂ ਪੈਸੇ ਨੂੰ ਚੁਣਦੀ ਤਾਂ ਵੀ ਅਸੀਂ ਇੱਕ ਨੇ ਹੀ ਨਾਲ ਜਾਣਾ ਸੀ, ਜੇ ਤੂੰ ਸਾਡੇ ਵਿੱਚੋਂ ਕਾਮਯਾਬੀ ਨੂੰ ਚੁਣਦੀ ਤਾਂ ਵੀ ਸਾਡੇ ਵਿੱਚੋਂ ਇੱਕ ਨੇ ਹੀ ਨਾਲ ਜਾਣਾ ਸੀ, ਪਰ ਹੁਣ ਜਦੋਂ ਤੂੰ ਸਾਡੇ ਵਿੱਚੋਂ ਮੁਹੱਬਤ ਨੂੰ ਚੁਣਿਆ ਤਾਂ ਜਿੱਥੇ ਮੁਹੱਬਤ ਹੈ ਉੱਥੇ ਅਸੀਂ ਦੋਨੇ ਜਾਣ ਵੱਲੋਂ ਨਹੀਂ ਰਹਿ ਸਕਦੇਗੇ। ਤਾਂ ਉਹਨਾਂ ਬਜ਼ੁਰਗਾਂ ਨੇ ਉਸ ਔਰਤ ਨੂੰ ਸਮਝਾਇਆ ਕਿ ਜਦੋਂ ਹੁਣ ਤੂੰ ਮੁਹੱਬਤ ਨੂੰ ਚੁਣ ਲਿਆ ਤੇ ਸਾਨੂੰ ਵੀ ਇਹਦੇ ਪਿੱਛੇ ਪਿੱਛੇ ਆਉਣਾ ਹੀ ਪਊਗਾ। ਸੋ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸੋ ਜਿਹੜੇ ਘਰਾਂ ਦੇ ਵਿੱਚ ਮੁਹੱਬਤ ਹੈ ਉਸ ਘਰਾਂ ਦੇ ਵਿੱਚ ਪੈਸਾ ਅਤੇ ਕਾਮਯਾਬੀ ਆਪਣੇ ਆਪ ਹੀ ਪਿੱਛੇ ਪਿੱਛੇ ਆ ਜਾਂਦੇ ਹਨ।
ਸੋ ਤੁਸੀਂ ਵੇਖ ਰਹੇ ਹੋ talk with Khalsa ਤੇ ਅਸੀਂ ਹਮੇਸ਼ਾ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਓ, ਮੁਹੱਬਤਾਂ ਲੈ ਕੇ ਆਓ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਆ, ਮੁਹੱਬਤਾਂ, ਉਹਨਾਂ ਘਰਾਂ ਦੇ ਵਿੱਚ ਬਰਕਤਾਂ ਵੀ ਆ ਜਾਂਦੀਆਂ, ਉਹਨਾਂ ਘਰਾਂ ਦੇ ਵਿੱਚ ਪੈਸਾ ਵੀ ਆ ਜਾਂਦਾ ਤੇ ਉਹ ਕਾਮਯਾਬ ਵੀ ਹੋ ਜਾਂਦੇ ਆ। ਉਮੀਦ ਕਰਦੇ ਹਾਂ ਕਿ ਛੋਟੀ ਜਿਹੀ ਇਹ ਕਹਾਣੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਏਗੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।